ਹਾਂਜੀ, ਕੀ ਹਾਲ ਚਾਲ ਨੇ? ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। 8-9 ਮਹੀਨੇ ਹੋ ਗਏ ਨਵਾਂ ਬਲੌਗ ਪਾਇਆ ਨਹੀਂ ਗਿਆ ਤੇ ਬਿਜ਼ੀ ਹੁੰਦੇ ਸ਼ੂਟ 'ਚ, ਤੇ ਕਾਫੀ ਜੀ ਕਰਦਾ ਹੁੰਦਾ ਵੀ ਤੁਹਾਨੂੰ ਸ਼ੂਟ ਦਿਖਾਈਏ ਕਿਵੇਂ ਹੁੰਦਾ। ਸ਼ੂਟ ਵਾਲਾ ਬਲੌਗ ਬਣਾਇਆ ਨਹੀਂ ਜਾਂਦਾ, ਤਾਂ ਕਰਕੇ ਅੱਜ ਘਰੇ ਫ੍ਰੀ ਸੀ, ਮੈਂ ਸੋਚਿਆ ਚਲੋ ਅੱਜ ਕੋਈ ਬਲੌਗ ਬਣਾ ਲਈਏ। ਤੇ ਅੱਜ ਬਲੌਗ ਬਣਾਵਾਂਗੇ ਆਪਣੇ ਛੋਟੇ puppy ਦਾ। Puppy ਲੈ ਕੇ ਆਏ ਸੀ ਪੱਗ, ਤੇ ਉਹਦਾ ਨਾਮ ਵੀ ਦੱਸਾਂਗੇ, ਕੀ ਕੀ ਹਰਕਤਾਂ ਕਰਦਾ ਉਹ ਵੀ ਦਿਖਾਵਾਂਗੇ। ਤੇ ਜੇ ਡੇਲੀ ਬਲੌਗ ਚਾਹੀਦਾ ਹੁੰਦਾ ਤਾਂ ਕਮੈਂਟ ਜ਼ਰੂਰ ਕਰ ਦਿਓ, ਆਪਾਂ ਡੇਲੀ ਬਲੌਗ ਬਣਾ ਦਿਆ ਕਰਾਂਗੇ। ਜਿੱਦਾਂ ਦਾ ਵੀ ਚਾਹੀਦਾ ਕਮੈਂਟ ਕਰ ਦਿਓ। ਤੇ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਕੀ ਕੀ ਹਰਕਤਾਂ ਨੇ, ਸ਼ਰਾਰਤਾਂ। ਤੇ ਰੱਖੜੀ, ਅੱਜ ਰੱਖੜੀ ਆਪਾਂ ਨੇ ਬਣਾ ਲਈ, ਤੇ ਸਾਰਿਆਂ ਨੂੰ ਰੱਖੜੀ ਦੀਆਂ ਮੁਬਾਰਕਾਂ। ਤੇ ਅੱਗੇ ਮਿਲਦੇ ਹਾਂ ਜੀ। ਲਓ ਜੀ, ਕਰੋ ਦਰਸ਼ਨ। ਕੀ ਨਾਮ ਹੈ ਬਾਈ ਤੇਰਾ? ਇਹਦਾ ਨਾਮ ਰੱਖਿਆ shadow, ਮੰਮੀ ਨੇ ਰੱਖਿਆ ਨਾਮ shadow. ਸ਼ੈਡੂ ਕਹਿ ਦਿੰਦੇ ਆ, shadow ਕਹਿ ਦਿੰਦੇ ਆ, ਸ਼ੈੱਡ ਕਹਿ ਦਿੰਦੇ ਆ। ਤੇ ਬਾਕੀ ਦਾ ਖਾਣਾ ਚੱਲ ਰਿਹਾ, ਲੈ ਬਈ ਖਾ ਲੈ। ਦਹੀਂ ਨਾਲ ਹੁਣ ਥੋੜ੍ਹੀ ਥੋੜ੍ਹੀ ਰੋਟੀ ਵੀ ਖਾ ਲਾਂਗਾ। ਤੇ ਆਹ ਸਮਾਨ ਉਹਦੇ ਵਾਸਤੇ ਰੱਖਣਾ ਪੈਂਦਾ, ਨਹੀਂ ਕਾਬੂ 'ਚ ਕਿੱਥੇ ਆਉਂਦਾ। ਉਰੇ ਆ ਓਏ, ਸੁਣਦਾ ਨਹੀਂ ਹੈਗਾ ਗੱਲ। ਇੱਕ ਗੱਲ ਹੋਰ ਹੈ, ਇਹ ਬੜਾ ਅਗਰੈਸਿਵ ਸੀਗਾ ਸ਼ੇਰੂ, ਮਤਲਬ ਵੀ ਵੱਢਦਾ ਸੀਗਾ, ਹਰਖਦਾ ਸੀ। ਤੇ ਜਦੋਂ ਦਾ ਇਹ ਆਇਆ, ਪਹਿਲਾਂ ਤਾਂ ਕਈ ਦਿਨ ਇਹਦੇ ਨਾਲ ਖੇਡਿਆ ਨਹੀਂ ਹੈਗਾ। ਮੈਂ ਕਲਿੱਪਾਂ ਐਡ ਕਰੂੰਗਾ। ਹੁਣ ਇਹ ਉਹਨੂੰ ਪਿਆਰ ਕਰਨ ਲੱਗ ਗਿਆ, ਹੁਣ ਉਹ ਕੁਛ ਨਹੀਂ ਕਹਿੰਦਾ ਹੈਗਾ ਇਹਨੂੰ। ਮੈਂ ਕਲਿੱਪਾਂ ਐਡ ਕਰੂੰਗਾ ਅੱਗੇ, ਤੁਸੀਂ ਦੇਖਿਓ। ਹੁਣ ਉਹ ਦੇਖ ਰਿਹਾ ਵੀ ਖਾਣਾ ਖਾਣਾ ਹੈ। ਮੈਂ ਦਿਖਾਉਣਾ ਇਹਨੂੰ, ਐਂ ਵੀ ਮੈਨੂੰ ਨਹੀਂ ਪਾਇਆ ਹੈਗਾ। ਤੈਨੂੰ ਨਹੀਂ ਪਾਇਆ ਆ, ਗੁੱਸੇ ਆ, ਗੁੱਸੇ ਹੋ ਗਿਆ। ਚੱਲ ਮੈਂ ਤਾਂ ਇਹਦੇ ਲਈ ਵੀ ਬੈਠਦਾ ਫਿਰ। ਆਹ ਰੱਖੜੀ ਬੰਨ੍ਹੀ ਹੈ ਇਹਦੇ ਅੱਜ ਸਾਡੇ ਦੋਨਾਂ ਦੇ। ਆਹ ਦੇਖੋ, ਉਹ ਰਹਿ ਗਿਆ, ਉਹਦੇ ਨਹੀਂ ਬੰਨ੍ਹੀ ਹੈਗੀ, ਉਹਦੇ ਵੀ ਬੰਨ੍ਹਦੇ ਆ। ਇਹ ਥੋੜ੍ਹਾ ਜਿਹਾ ਹੁਣ ਲਾਡਲਾ ਹੋ ਗਿਆ, ਲਾਡਲਾ ਤਾਂ ਉਹ ਵੀ ਆ, ਉਹ ਥੋੜ੍ਹਾ ਜਿਹਾ ਅਗਰੈਸਿਵ ਆ, ਉਹਨੂੰ ਅਜੇ ਠੀਕ ਕਰਾਂਗੇ। ਤੇ ਮੈਡੀਸਿਨ ਚੱਲ ਰਹੀ ਆ ਉਹਦੀ, ਮੈਂ ਮੈਡੀਸਿਨ ਵੀ ਦਿਖਾਊਂਗਾ ਕੀ ਕੀ ਮੈਡੀਸਿਨ ਚੱਲਦੀ ਆ ਉਹਦੀ, ਇਹਦੀ ਵੀ ਦਿਖਾਊਂਗਾ। ਊਂ ਤਾਂ ਇਹਦੇ ਵੈਕਸੀਨ ਲੱਗੀ ਆ ਅਜੇ, ਤੇ ਦੂਜੀ ਵੈਕਸੀਨ ਲੱਗਣੀ ਹੈ 2-3 ਦਿਨਾਂ ਤੱਕ। ਉਹਦਾ ਨਾਮ ਹੈ ਆਪਣਾ ਸ਼ੇਰੂ। ਸ਼ੇਰੂ, ਇਹਦਾ ਬਸ ਇਹੀ ਟਿਕਾਣਾ, ਜਦੋਂ ਦੁਪਹਿਰ ਹੋ ਜਾਂਦੀ ਹੈ ਗੱਡੀ ਥੱਲੇ ਪੈ ਜਾਂਦਾ ਜਾ ਕੇ, ਬਸ ਗੱਡੀ ਥੱਲੇ ਸੌਣਾ ਇਹਨੇ। ਫਿਰ ਜੇ ਕੋਈ ਆਉਂਦਾ ਤਾਂ ਗੇਟ ਖੜਕਦਾ ਤਾਂ ਸਿੱਧਾ ਗੇਟ 'ਚ ਜਾਂਦਾ ਹੈ, ਮਤਲਬ ਕਿਸੇ ਨੂੰ ਅੰਦਰ ਨਹੀਂ ਆਉਣ ਦਿੰਦਾ, ਇੰਨਾ ਅਗਰੈਸਿਵ ਹੋ ਰਿਹਾ। ਗੱਲ ਸੁਣ, ਆ ਖਾ ਰਿਹਾ ਰੋਟੀ, ਤੈਂ ਨਹੀਂ ਖਾਣੀ? ਆ ਜਾ। ਇਹਨੇ ਤਾਂ ਕਰਤਾ ਕੰਪਲੀਟ ਕੰਮ, ਬਹੁਤ ਹੁਸ਼ਿਆਰ ਹੈ ਇਹ। ਚਲੋ ਅੱਗੇ ਇਹਨਾਂ ਦੀ ਉਹ ਦਿਖਾਉਂਦੇ ਆਪਾਂ, ਇਹਨੂੰ ਖਾ ਲੈਣ ਦਿਓ, ਫਿਰ ਇਹ ਖੇਡਣਗੇ, ਫਿਰ ਦਿਖਾਉਂਦੇ ਕਿਵੇਂ ਖੇਡਦੇ। ਲੈ ਵੀ ਮਿੱਤਰਾ, ਮੀਂਹ ਵੀ ਆਉਣ ਵਾਲਾ, ਠੀਕ ਹੈ, ਤੇ ਹੋ ਜਾ ਤਿਆਰ ਫਿਰ ਖੇਡਣ ਨੂੰ। ਧੁੱਪ 'ਚ ਤਾਂ ਕਾਹਨੂੰ ਕੱਢਦੇ ਇਹਨੂੰ ਬਾਹਰ। ਹੁਣ ਅੱਜ ਮੌਸਮ ਠੀਕ ਹੈ, ਹੁਣ ਇਹ ਖੇਡੂਗਾ ਉਹਦੇ ਨਾਲ। ਉਹ ਪਿਆ ਗੱਡੀ ਥੱਲੇ, ਉਹ ਗੱਡੀ ਥੱਲੇ ਪਿਆ, ਆਉਂਦਾ ਨਹੀਂ ਹੁਣ ਜਾਣ ਕੇ ਇੱਧਰ। ਤੂੰ ਇਹਦੇ ਨਾਲ ਖੇਡ, ਚੱਲ ਖੇਡ ਹੁਣ, ਖੇਡੋ, ਚੱਲ ਇੱਧਰ ਖੇਡ, ਖੇਡ ਉਹਦੇ ਨਾਲ। ਆਹ ਦੇਖੋ, ਐਂ ਖੇਡਦੇ ਨੇ। ਲੈ, ਉਹ ਗੁੱਸਾ ਨਹੀਂ ਕਰਦਾ ਹੁਣ, ਪਹਿਲਾਂ ਗੁੱਸਾ ਕਰਦਾ ਸੀ ਜ਼ਿਆਦਾ। ਵਗ ਗਿਆ, ਤੇਰੇ ਲਵੇ ਨਹੀਂ ਆਉਂਦਾ। ਖੇਡ ਓਏ।
ਫੜ ਲੈ ਇਹਨੂੰ, ਫੜ ਲੈ।
ਉਹ ਲੈ ਗਿਆ।
ਲੈ, ਇਹ ਕਹਿੰਦਾ ਮੇਰੀ ਹੈ।
ਓਏ, ਇਹਨੂੰ ਦੇ ਛੋਟੇ ਨੂੰ।
ਲੈ ਲੈ।
ਆ ਛੋਟੇ ਨੂੰ ਫੜਾ।
ਉਰੇ ਆ ਜਾਓ।
ਫੜਾ ਉਹਨੂੰ, ਛੋਟੇ ਨੂੰ ਫੜਾ।
ਉਹ ਚੱਕ ਲਈ, ਉਹ ਚੱਕ ਲਈ।
ਆ ਜਾ shadow, ਚੱਕ ਲਿਆ।
ਉਹ ਚੱਕ ਲਈ। ਲੈ, ਉਹ ਲੈ ਗਿਆ ਖੋਹ ਕੇ। ਦੇਖੀ, ਦੇਖੀ। ਦੇਖੋ ਕਿਹੜਾ ਜਿੱਤੂਗਾ।
ਉਹਨੂੰ ਦੇ ਯਾਰ।
ਆ ਆਉਂਦਾ ਪਹਿਲਾਂ, ਹੁਣ ਤਾਂ ਵਿਚਾਰੇ ਨੂੰ ਚੱਕਣ ਨਹੀਂ ਦਿੰਦਾ। ਇਹਨੂੰ ਦੇ, shadow ਨੂੰ, shadow ਨੂੰ ਦੇ।
ਇਹ ਲੈ ਛੱਡ, ਲੈ ਛੱਡ। ਇਹ ਉਹ ਗਈ ਓਏ।
ਲੈ, ਇਹਨੂੰ ਤਾਂ ਚੱਕਣ ਨਹੀਂ ਦਿੰਦਾ ਇਹ। ਇਹਦਾ ਵਿਚਾਰਾ ਇੱਕ ਵਾਰੀ ਵੀ ਨਹੀਂ ਜਿੱਤਿਆ।
ਛੱਡ, ਤੋੜੇਗਾ। ਟੁੱਟ ਜੂ, ਟੁੱਟ ਜੂ। ਛੱਡੋ, ਛੱਡੋ, ਆ ਜਾ ਛੱਡੋ। ਨਹੀਂ ਛੱਡੋ, ਆ ਜਾ। ਇਹ ਤਾਂ ਬਾਹਰ ਆ ਜਾ। ਲੈ ਛੱਡੋ, ਛੱਡੋ, ਛੱਡੋ। ਮਰੀ ਲੈ ਖੜੀ
ਦੂਆ ਇੱਧਰ ਡੇਗ ਵਿਚਾਲੇ,
ਅੱਡੇ ਫੁੱਲ ਨਹੀਂ। ਲੈ ਛੱਡੋ। ਇਹ
ਦੂਰ ਜੇ ਡੇਗਾ ਇੱਧਰ, ਉਹ ਸਿਰੇ ਤੇ ਡੇਗ ਦੇ।
ਟੁੱਟ, ਉਹ ਮਰ। ਇਹ ਲੈ ਛੱਡੋ। ਲੈ ਭੱਜ ਜਾ, ਲੈ ਭੱਜ ਨਹੀਂ, ਭੱਜ ਜਾ ਛੱਡੋ। ਛੱਡੋ, ਉੱਠ ਜਾ।
ਉਹ ਫੜ ਲਿਆ ਨੇ। ਭੱਜ ਲੈ, ਉਹ ਭੱਜ ਲੈ, ਆ ਲੈ ਜੂ। ਨਹੀਂ, ਉਹ ਲੈ ਗਿਆ। ਲੈ, ਉਹ ਫੇਰ ਹਾਰ ਗਿਆ।
ਇਹ ਆਪ ਬਾਹਰ ਆ ਜਾ।
ਫੜ ਇਹ ਤੋਂ, ਫੜ ਫੜ ਫੜ, ਚੱਕ ਲੈ, ਚੱਕ ਲੈ, ਚੱਕ ਲੈ। ਲੈ ਫੇਰ ਹੀ ਰਹਿ ਗਿਆ, ਉਹ ਲੈ ਜਾਂਦਾ। ਇਹਦੇ ਕੀ ਹੋ ਗਿਆ?
ਇਹਨੂੰ ਕੀ ਹੋਈ ਜਾਂਦਾ?
ਖੁਰਕ ਲੜਦੀ ਆ।
ਇਹ ਉਹ ਗਈ ਓਏ।
ਚੱਲ ਮੀਂਹ ਆਉਣ ਵਾਲਾ, ਚੱਲ ਅੰਦਰ, ਬਹੁਤ ਖੇਡ ਲਿਆ। ਤੂੰ ਵੀ ਚੱਲ ਗੱਡੀ ਥੱਲੇ, ਫਿਰ ਗਿੱਲਾ ਹੋ ਜਾਏਗਾ, ਖੁਰਕ ਪੈ ਜਾਂਦੀ ਹੈ। ਲੈ, ਕਿੱਧਰ ਚੱਲ ਗਿਆ? ਆ ਉਰੇ ਆ। ਆ ਫਿਰ ਨੂੰ ਸਾਰੇ ਆਹ ਦਿਖਾ ਦਾਂਗੇ। ਇਹਨੂੰ ਅੰਦਰ ਛੱਡਿਆ ਹੋਇਆ, ਫਿਰ ਤੁਹਾਨੂੰ ਬਾਹਰ ਜਿਹੜੇ ਮੈਂ ਬੂਟੇ ਲਾਏ ਹੋਏ ਨੇ ਉਹ ਦਿਖਾਵਾਂਗੇ। ਇਹ ਬਹੁਤ ਸ਼ਰਾਰਤੀ ਹੈ, ਬਹੁਤ ਸ਼ਰਾਰਤੀ ਹੈ। ਚੱਲ ਤੂੰ ਅੰਦਰ, ਇੱਧਰ ਮੈਂ ਕਿਹਾ, ਇੱਧਰ ਚੱਲ, ਚੱਲ ਅੰਦਰ ਚੱਲ, ਬਾਏ ਬਾਏ। ਚੱਲ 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 ਚੱਲ, ਤੂੰ ਵੀ ਬੈਠ ਓਏ, ਬੈਠ। ਲੈ। ਇੱਕ ਤਾਂ ਹੀ ਆ ਗਿਆ ਆਪਣਾ ਘਰੇ ਲਾਇਆ ਹੋਇਆ, ਤੇ ਇੱਕ ਆਹ ਲਾਇਆ ਸੀ ਮੈਂ। ਇਹਦਾ ਹੁਣ ਮੈਨੂੰ ਨਾਮ ਨਹੀਂ ਪਤਾ, ਭੁੱਲ ਜਾਂਦਾ ਮੈਂ ਥੋੜ੍ਹੀ, ਇੰਗਲਿਸ਼ ਹੀ ਚ ਨਾਮ ਇਹਦਾ। ਤੇ ਹੁਣ ਚੱਲਦੇ ਹਾਂ ਬਾਹਰ। ਹਾਂ, ਪਾਮ ਐਂਜਲ ਆ ਸ਼ਾਇਦ, ਪਾਮ। ਇੱਕ ਆਹ ਲਾਈ ਸੀ ਮੈਂ ਡੇਕ, ਛੋਟੀ ਜਿਹੀ ਲਾਈ ਸੀ, ਹੁਣ ਤਾਂ ਕਾਫੀ ਵੱਡੀ ਹੋ ਗਈ। ਤੇ ਇੱਕ ਮੈਂ ਆਹ ਲਾਈ ਸੀ ਹੁਣ, ਇਹ ਵਧੀਆ ਚੱਲ ਰਹੀ ਹੈ, ਛੋਟੀ ਜਿਹੀ ਲਾਈ ਆ। ਤੇ ਆਹ ਟਾਹਲੀ ਲਾਈ ਸੀ, ਇਹ 'ਚ ਵੀ ਰੋਜ਼ ਪਾਣੀ ਪਾਉਣਾ। ਆਹ ਆਪਣੇ ਘਰ ਦਾ ਵਿਊ ਆ ਗਿਆ। ਥੋੜ੍ਹਾ ਇੱਧਰੋਂ ਲਾਈਟ ਨਹੀਂ ਸੀ ਪਈ, ਹਜੇ ਥੋੜ੍ਹਾ ਜਿਹਾ ਕੰਮ ਕਰਾਉਣ ਵਾਲਾ ਫਰੰਟ ਤੇ। ਆਹ ਲਾਈਆਂ ਸੀ ਦੋ ਡੇਕਾਂ। ਆਹ ਇੱਥੇ ਸਪਰੇਅ ਮਾਰੀ ਸੀਗੀ, ਇਕੱਠਾ ਕਰਕੇ ਅੱਗ ਲਾਉਣ ਵਾਲੀ ਇਹਨੂੰ। ਤੇ ਆਹ ਤਾਂ ਪਹਿਲਾਂ ਦੀਆਂ ਨੇ, ਵੱਡੀਆਂ ਹੋ ਗਈਆਂ। ਤੇ ਇੱਕ ਆਹ ਲਾਈ ਸੀ, ਇਹ ਵੀ ਵਧੀਆ ਚੱਲ ਪਈ, ਇਹ ਵਾਲੀ। ਆਹ ਵੀ ਛੋਟੀਆਂ ਸੀ ਪਹਿਲਾਂ, ਆਹ ਵੀ। ਤੇ ਆਹ ਲਾਈ ਹੋਈ ਆ, ਇਹ ਉੱਥੋਂ ਪਿੱਛੋਂ ਪੱਟ ਕੇ ਉਰੇ ਲਾਤੀ ਸੀ ਫਰੰਟ ਤੇ, ਪਿੱਛੇ ਤਾਂ ਬਹੁਤ ਨੇ। ਤੇ ਇੱਕ ਆਹ ਸੀਗੀ, ਤੇ ਬਾਕੀ ਤਿੰਨ ਚਾਰ ਅੱਗੇ ਨੇ। ਬਾਕੀ ਉਹ ਪਿੱਛੇ ਜਿਹੜਾ ਆਪਣਾ ਰੱਖਿਆ ਹੋਇਆ ਸਬਜ਼ੀ ਸੁਬਜ਼ੀ ਵਾਸਤੇ, ਉੱਧਰ ਦਿਖਾਉਣਾ। ਆਹ ਆਪਣਾ ਬੈਕ ਸਾਈਡ ਵਿਊ ਹੈ, ਤੇ ਇੱਧਰ ਕਾਫੀ ਕੁਛ ਲਾਇਆ, ਮਿਰਚਾਂ, ਸਬਜ਼ੀਆਂ। ਤੇ ਮੀਂਹ ਵੀ ਆ ਗਿਆ, ਘੈਂਟ ਹੋ ਗਿਆ ਮੌਸਮ। ਆਹ ਮਿਰਚਾਂ ਲਾਈਆਂ ਤੇ ਬਾਕੀ ਬੇਲਾਂ ਬੂਲਾਂ ਲਾਈਆਂ ਨੇ।
ਤੇ ਇੱਧਰ ਮੈਂ ਲਾਏ ਸੀਗੇ, ਇੱਕ ਤਾਂ ਉਹ ਬੂਟਾ ਲਾਇਆ ਸੀਗਾ ਲਿਆ ਕੇ ਮੈਂ, ਤੇ ਆਹ ਅਨਾਰ, ਅਨਾਰ ਵੀ ਘੈਂਟ ਆ। ਤੇ ਆਹ ਅਮਰੂਦ ਲਾਏ ਸੀ ਮੈਂ ਦੋ ਤਿੰਨ, ਆਹ ਲਿਆ ਕੇ ਲਾਏ ਸੀਗੇ। ਆਹ ਆਪਣੀ ਬੇਰੀ ਹੈ ਤੇ ਪਿਉਂਦ ਚਾੜੀ ਆ, ਬੇਰ ਲੱਗਿਆ ਕਰਨਗੇ। ਜਿਹਨੂੰ ਜਿਹਨੂੰ ਪਤਾ ਪਿਉਂਦ ਚਾੜਨੀ ਕੀ ਹੁੰਦੀ ਉਹ ਦੱਸਿਓ। ਇੱਕ ਆਹ ਲਾਇਆ ਸੀਗਾ ਤੇ ਆਹ ਫੇਰ ਆ ਗਈ ਬੇਰੀ। ਤੇ ਆਹ ਲਾਈ ਸੀ ਡੇਕ, ਇਹ ਕਾਫੀ ਲੰਬੀ ਹੋ ਗਈ, ਐਂ ਜਾਂਦੀਆਂ ਨੇ ਬੇਲਾਂ। ਵਧੀਆ ਘਰ ਦੀ ਸਬਜ਼ੀ। ਤੇ ਇੱਕ ਹੋਰ ਸੀਗਾ ਅਮਰੂਦ ਉਰੇ ਜੇ, ਉਹ ਸੀਗਾ ਇੱਕ ਅਮਰੂਦ ਇਹ ਲਾਇਆ ਸੀਗਾ, ਇਹ ਵੀ ਵਧੀਆ ਹੋ ਗਿਆ। ਤੇ ਬਾਕੀ ਹੁਣ ਹੋਰ ਲਿਆ ਕੇ ਲਾਵਾਂਗੇ। ਇੱਧਰ ਜੀਰੀ ਆ ਗਈ, ਆਹ ਆਪਣੀ ਜੀਰੀ ਆ ਗਈ ਇੱਧਰ। ਇੱਕ ਆਹ ਦੱਸਿਓ ਜੀ ਕੀ ਹੁੰਦਾ ਕਮੈਂਟ 'ਚ। ਇਹ ਲਾਇਆ ਸੀਗਾ, ਪ੍ਰੋਪਰ ਮਿਲਿਆ ਨਹੀਂ ਹੈ ਨਾ, ਤਾਂ ਇਦਾਂ ਕੱਪੜਾ ਬੰਨ੍ਹ ਕੇ ਲਾਤਾ ਆਪਾਂ ਨੇ। ਤੇ ਇਹ ਦੱਸਿਓ ਕਾਹਦੇ ਵਾਸਤੇ ਹੁੰਦਾ, ਕੀ ਚੀਜ਼ ਆ, ਕਮੈਂਟ ਜ਼ਰੂਰ ਕਰਿਓ। ਤੇ ਇਹ ਸੀ ਵਲੌਗ, ਤੇ ਲਾਈਕ, ਕਮੈਂਟ, ਸ਼ੇਅਰ ਉਹ ਕਰ ਦਿਓ, ਤੁਹਾਨੂੰ ਪਤਾ ਹੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਕਿੱਦਾਂ ਦਾ ਵਲੌਗ ਚਾਹੀਦਾ ਉਹ ਵੀ ਕਮੈਂਟ 'ਚ ਦੱਸਿਓ, ਆਪਾਂ ਪ੍ਰੋਪਰ ਉੱਦਾਂ ਦੀ ਵਲੌਗ ਬਣਾ ਦਾਂਗੇ। ਤੇ ਫ੍ਰੀ ਸੀ ਮੈਂ ਅੱਜ, ਮੈਂ ਕਿਹਾ ਚਲੋ ਇਹਨਾਂ ਨਾਲ ਖੇਡਦੇ ਰਹਿੰਦੇ ਹਾਂ, ਚਲੋ ਛੋਟਾ ਜਿਹਾ ਵਲੌਗ ਬਣਾ ਲਈਏ। ਤੇ ਬਾਕੀ ਤੁਹਾਨੂੰ ਸਬਜ਼ੀ ਸੁਬਜ਼ੀਆਂ ਦਿਖਾਤੀਆਂ ਆਪਣੀਆਂ, ਗ੍ਰੀਨਰੀ ਦਿਖਾਤੀ। ਤੇ ਬਾਕੀ ਦੱਸਿਓ ਹਨਾ ਕਿੱਦਾਂ ਦਾ ਵਲੌਗ ਚਾਹੀਦਾ, ਤੇ ਬਾਕੀ ਆਪਾਂ ਫਿਰ ਉਹੀ ਨੈਕਸਟ ਵਲੌਗ ਬਣਾ ਦਾਂਗੇ। ਠੀਕ ਹੈ ਜੀ, ਓਕੇ, ਫਿਰ ਮਿਲਦੇ ਹਾਂ ਨੈਕਸਟ ਵਲੌਗ 'ਚ, ਬਾਏ ਬਾਏ।